ਬਠਿੰਡਾ ਦੇ ਪਿੰਡ ਸੂਚ ਤੇ ਰਾਇਕੇਵਾਲਾ ਵਿੱਚ ਇੱਕ ਹਫ਼ਤੇ ਵਿੱਚ ਇੱਕ ਸੌ ਪੰਜਾਹ ਦੇ ਕਰੀਬ ਪਸ਼ੂ ਧਨ ਦੀ ਮੌਤ ਹੋ ਗਈ। ਇਹਨਾਂ ਮੌਤਾਂ ਦਾ ਕਾਰਨ ਪਸ਼ੂਆਂ 'ਚ ਫੈਲ ਰਿਹਾ ਇਨਫੈਕਸ਼ਨ ਦੱਸਿਆ ਜਾ ਰਿਹਾ ਹੈ। ਪਸ਼ੂ ਧਨ ਦੀਆਂ ਲਗਾਤਾਰ ਹੋ ਰਹੀਆਂ ਮੌਤਾਂ ਦੇ ਮੱਦੇਨਜ਼ਰ ਪਸ਼ੂ ਪਾਲਣ ਵਿਭਾਗ ਦੀਆਂ ਟੀਮਾਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਬਿਮਾਰ ਪਸ਼ੂਆਂ ਦੇ ਟੀਕੇ ਲਗਾਏ ਜਾ ਰਹੇ ਨੇ। ਪਿੰਡ ਸੂਚ ਤੇ ਰਾਇਕੇ ਕਲਾਂ ਵਾਸੀਆਂ ਵੱਲੋਂ ਦੱਸਿਆ ਗਿਆ ਕਿ ਹੁਣ ਤੱਕ ਇੱਕ ਸੌ ਪੰਜਾਹ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ, ਜਿਸ ਦੇ ਕਾਰਨ ਪਤਾ ਨਹੀਂ ਲੱਗਿਆ। ਅਚਾਨਕ ਪਸ਼ੂਆਂ ਦੇ ਫੇਫੜਿਆਂ 'ਚ ਪਾਣੀ ਭਰ ਜਾਂਦਾ ਹੈ ਤੇ ਉਹ ਗਸ਼ ਖਾ ਕੇ ਡਿੱਗ ਜਾਂਦੇ ਨੇ, ਫਿਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਕਿ ਕਰੀਬ ਦੋ ਤੋਂ ਤਿੰਨ ਮਹੀਨੇ ਪਹਿਲਾਂ ਪਸ਼ੂਆਂ ਨੂੰ ਡਾਕਟਰ ਵੱਲੋਂ ਸਮੇਂ ਸਿਰ ਟੀਕਾ ਨਹੀਂ ਕੀਤਾ ਗਿਆ ਤੇ ਨਾ ਹੀ ਪਿੰਡ ਦੇ ਹਸਪਤਾਲਾਂ ਵਿੱਚ ਕੋਈ ਡਾਕਟਰ ਉਪਲਬਧ ਹਨ। ਅਜਿਹੇ ਹਾਲਾਤਾਂ 'ਚ ਲੋਕ ਆਪਣੇ ਪਸ਼ੂਆਂ ਦਾ ਇਲਾਜ ਕਰਵਾਉਣ ਲਈ ਕਿੱਥੇ ਜਾਣ? ਪਸ਼ੂ ਪਾਲਣ ਵਿਭਾਗ ਵੱਲੋਂ ਇਸ ਅਣਪਛਾਤੇ ਵਾਇਰਸ ਦਾ ਪਤਾ ਲਗਾਉਣ ਲਈ Chandigarh ਤੇ ਜਲੰਧਰ ਤੋਂ ਟੀਮਾਂ ਮਾਲਵੇ ਖੇਤਰ ਵਿੱਚ ਭੇਜੀਆਂ ਗਈਆਂ ਨੇ, ਤਾਂ ਜੋ ਪਸ਼ੂਆਂ ਦੇ ਹੋ ਰਹੇ ਨੁਕਸਾਨ ਤੋਂ ਬਚਾਅ ਕੀਤਾ ਜਾ ਸਕੇ। ਇਸ ਪੂਰੇ ਮਾਮਲੇ 'ਚ ਡਿਪਟੀ ਡਾਇਰੈਕਟਰ ਡਾਕਟਰ ਰਾਜਦੀਪ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ। ਕੀ ਕੀ ਕਿਹਾ ਗਿਆ ਉਹਨਾਂ ਵੱਲੋਂ, ਆਓ ਇੱਕ ਵਾਰ ਸੁਣਦੇ ਹਾਂ।
ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ
ਅੰਮ੍ਰਿਤਪਾਲ ਸਿੰਘ ਜੀ,
ਤੇ ਕਿਹੜਾ ਪਿੰਡ ਆ?
ਸੂਚ ਪਿੰਡ ਜੀ।
ਕੀ ਜਿਹੜੀ ਤੁਹਾਡੇ ਮੱਝਾਂ ਨੂੰ ਬਿਮਾਰੀ ਚੱਲ ਰਹੀ ਕੀ ਹੈ ਜੀ?
ਇਹ ਬਿਮਾਰੀ ਜੀ ਆਪਣੇ ਨੂੰ ਫੇਫੜਿਆਂ ਦੇ ਵਿੱਚ ਪਾਣੀ ਭਰ ਜਾਂਦਾ ਇੱਥੇ ਤੇ ਉਦੋਂ ਬਾਅਦ ਵੀ ਡੈਥ ਹੋ ਜਾਂਦੀ, ਇੱਕਦਮ ਵੀ ਪਸ਼ੂ ਡਿੱਗ ਪੈਂਦਾ ਜੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਕੀ ਕਦਮ ਚੱਕੇ ਗਏ ਆ?
ਪ੍ਰਸ਼ਾਸਨ ਜਿਵੇਂ ਡਾਕਟਰ ਸਾਹਿਬ ਸਾਡੇ ਜੀ ਮਤਲਬ ਜਿਹੜੀ ਡਿਊਟੀ ਹੈ ਜੀ, ਉਹ ਐਵੇਂ ਕਿ ਸਾਡਾ ਵਧੀਆ ਸਾਥ ਦੇ ਰਹੇ ਆ ਜਿੰਨੇ ਜੋਗੇ ਵੀ ਹੈਗੇ ਆ। ਬਾਕੀ ਮੈਡੀਸਨ ਵਗੈਰਾ ਵੀ ਉਹ ਆਪਦੇ ਕੋਲ ਥੋੜ੍ਹੀ ਘਣੀ ਜਿੰਨੀ ਕੁ ਚੱਲ ਉਹਨਾਂ ਦੀ ਗੁੰਜਾਇਸ਼ ਉਹਦੇ ਹਿਸਾਬ ਨਾਲ ਸਾਨੂੰ ਦੇਈ ਜਾਂਦੇ ਜੀ। ਤੇ ਬਾਕੀ ਪ੍ਰਸ਼ਾਸਨ ਤੁਸੀਂ ਐਂ ਕੋਈ ਵਧੀਆ ਚੰਗੀ ਦਵਾਈ ਹੋਰ ਸਾਡੇ ਪਿੰਡ ਨੂੰ ਮਿਲੇ ਜੀ। ਤੇ ਵੈਸੇ ਮੰਨ ਲਾ ਜਿਵੇਂ ਜਿਹੜੇ ਡਾਕਟਰ ਸਾਹਿਬ ਸੀਗੇ ਹੁਣ ਸਾਡੇ ਇਹਦੀ ਡਿਊਟੀ ਹੈ ਮੰਨ ਲਾ, ਉਹਨਾਂ ਦੀ ਦੋ ਦਿਨਾਂ ਵਾਸਤੇ ਡਿਊਟੀ ਬਾਹਰ ਲਾਤੀ ਸੀਗੀ ਤੇ ਉਹਨਾਂ ਨੇ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰੀ ਸੀ ਵੀ ਤੁਸੀਂ ਬਕਾਇਦਾ ਡਿਊਟੀ ਨੂੰ ਕਹਿ ਕੇ ਵੀ ਸਾਡੀ ਡਿਊਟੀ ਇੱਥੇ ਰੱਖੀ ਜਾਵੇ।
ਵੈਟਰਨਰੀ ਹਸਪੀਟਲ ਹੈਗਾ ਤੁਹਾਡੇ ਪਿੰਡ 'ਚ?
ਹਾਂ ਜੀ, ਪੀਰਕੋਟ ਆ ਜੀ।
ਤੁਹਾਡੇ ਪਿੰਡ ਹੈ ਨਹੀਂ?
ਨਾ, ਸਾਡੇ ਪਿੰਡ ਨਹੀਂ, ਪੀਰਕੋਟ ਆ ਜੀ।
ਕਿੰਨੇ ਪਸ਼ੂਆਂ ਦਾ ਨੁਕਸਾਨ ਹੋ ਚੁੱਕਿਆ?
ਪੰਜ ਦਾ ਜੀ ਮੇਰੇ ਆਪਣੇ ਆਪ ਦੀ ਹੋ ਗਈ ਜੀ, ਆਪਣੇ ਚਾਚਾ ਜੀ ਖੜੇ ਆ। ਤੇ ਪਿੰਡ 'ਚ ਮੰਨ ਲਓ ਜੀ ਪੰਜਾਹ ਸੱਠ ਹੋ ਗਈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਹੋਵੇ ਤੁਹਾਡੇ ਕੋਲ?
ਪ੍ਰਸ਼ਾਸਨ ਕੋਲੇ ਡਾਕਟਰ ਸਾਹਿਬ ਹੀ ਆਉਂਦੇ ਜੀ, ਹੋਰ ਨਹੀਂ ਕੋਈ ਪ੍ਰਸ਼ਾਸਨ ਵਾਲਾ ਕੋਈ ਨਹੀਂ ਆਇਆ।
ਤੇ ਤੁਹਾਡੇ ਵੈਕਸੀਨ ਹੋਈ ਆ?
ਹਾਂ ਜੀ, ਉਹ ਹੋਈ ਹੈ ਜੀ ਪਹਿਲਾਂ।
ਕਿੰਨਾ ਟਾਈਮ ਹੋ ਗਿਆ ਜੀ?
ਉਹਨੂੰ ਛੇ ਮਹੀਨਿਆਂ ਤੋਂ ਜਿਵੇਂ ਲੱਗਦੀ ਹੈ ਪਹਿਲਾਂ ਉਹ ਲੱਗੀ ਵੀ ਪੰਜਵੇਂ ਚ ਲੱਗੀ ਵੀ ਆ।
ਪੰਜਵੇਂ ਮਹੀਨੇ 'ਚ ਲੱਗਦੀ ਹੈ ਵੈਸੇ ਜੀ।
ਹਾਂ ਜੀ, ਇਹ ਜਿਹਾ ਕੋਈ ਆਈਡੀਆ ਜਾਂ ਮੰਨ ਲਓ ਪੱਕੀ ਡੇਟ ਨਹੀਂ ਧਿਆਨ 'ਚ।
ਤੇ ਡੈਥ ਹੋਣ ਦਾ ਕਾਰਨ ਦਾ ਪਤਾ ਲੱਗਿਆ ਹੋਵੇ ਕੋਈ ਪਸ਼ੂ?
ਨਮੂਨੀਆ ਕਹਿੰਦੇ ਇਹਦਾ ਜੀ, ਬਾਕੀ ਵਾਇਰਸ ਕਹਿੰਦੇ ਜੀ, ਜਿਵੇਂ ਗਲ ਘੋਟੂ ਹੋ ਗਿਆ ਜੀ, ਮੂੰਹ ਖੁਰ ਕਹਿੰਦੇ ਜੀ।
ਡਾਕਟਰ।
ਬਾਕੀ ਐਨ ਵਾਲੇ ਕੁਛ ਪਰਿਵਾਰ ਤਾਂ ਲਾ ਲਓ ਜੀ, ਉਹ ਰਮਦਾਸੀਆਂ ਦੇ ਜੀ ਮੁੰਡੇ, ਉਹਨਾਂ ਦਾ ਲਾ ਲਓ ਜੀ। ਤਿੰਨ।
ਸਾਡੇ ਪਿੰਡ ਦੇ ਵਿੱਚ ਇਹ ਨਾਮ ਮੇਰਾ ਨਾਜ਼ਮ ਸਿੰਘ ਜੀ, ਪਿੰਡ ਸੂਚੀ।
ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ? ਕਿਹੜਾ ਪਿੰਡ ਆ ਜੀ? ਕੀ ਜਿਹੜਾ ਪਸ਼ੂਆਂ ਦੀ ਬਿਮਾਰੀ ਚੱਲ ਰਹੀ ਹੈ, ਕੀ ਕਾਰਨ ਹੋ ਰਿਹਾ?
ਇਹ ਪਸ਼ੂਆਂ ਨੂੰ ਬਿਮਾਰੀ ਪਹਿਲੀ ਇੱਕ ਵਾਰ ਇੱਕ ਘਰ ਤੋਂ ਸਟਾਰਟ ਹੋਈ ਸੀਗੀ ਜੀ।
ਹਾਂਜੀ।
ਉਦੋਂ ਬਾਅਦ ਉਹ ਟੀਮਾਂ ਇੱਥੇ ਡਾਕਟਰ ਦੀਆਂ ਟੀਮਾਂ ਹੀ ਪਹੁੰਚੀਆਂ ਅਤੇ ਉਹ ਟੀਮ ਸਾਰੇ ਪਸ਼ੂਆਂ ਦੇ ਟੈਸਟ ਮਤਲਬ ਉਹ ਸਿਰੇ ਤਾਈਂ ਪਹੁੰਚੇ ਨਹੀਂ ਹਨ ਜਿੱਥੋਂ ਤਾਈਂ ਜਾਣੇ ਸੀਗੇ।
ਤਕਰੀਬਨ ਪਹਿਲੀ ਵਾਰ ਜਦੋਂ ਟੀਮ ਆਈ ਹੈ, ਦਸ ਪਸ਼ੂਆਂ ਦੇ ਟੈਸਟ ਸੀਗੇ, ਉਹਨਾਂ ਦੇ ਵਿੱਚੋਂ ਇੱਕ ਟੈਸਟ ਵੀ ਇੱਕ ਟੈਸਟ ਹੀ ਸਿਰੇ ਗਏਗਾ ਸਹੀ, ਉਹ ਕੋਈ ਮਤਲਬ ਉਹਨਾਂ ਦੀ ਦੇਖਭਾਲ ਸਹੀ ਨਹੀਂ ਹੋਈ।
ਹੁਣ ਤਾਈਂ ਕਿੰਨੇ ਪਸ਼ੂਆਂ ਦਾ ਨੁਕਸਾਨ?
ਹੁਣ ਤਾਂ ਇਹ ਘੱਟ ਤੋਂ ਘੱਟ ਜੀ ਪੰਜਾਹ ਦੇ ਕਰੀਬ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ ਜੀ, ਵਧੀਆ ਪੂਰੇ ਭਾਰੀ ਮੁੱਲ ਦੇ ਕੀਮਤੀ ਪਸ਼ੂਆਂ ਦੇ। ਤੇ ਹਰੇਕ ਘਰ ਦੇ ਵਿੱਚ ਦੋ ਚਾਰ ਪਸ਼ੂ ਹਰੇਕ ਘਰ ਦੇ ਵਿੱਚ ਖੜ੍ਹੇ ਹੈਗੇ। ਹਾਂਜੀ,
ਕਿੰਨੇ ਪਸ਼ੂ ਖੜੇ ਆ ਜੀ?
ਹੁਣ ਵੀ ਖੜ੍ਹਿਆ ਜੀ, ਆਈ ਜਾਂਦੀ ਬਿਮਾਰੀ।
ਬਹੁਤ ਹੋਊਗਾ ਸੌ ਪਸ਼ੂ ਤਾਂ ਹੋਊਗਾ ਜੀ ਹੁਣ ਵੀ, ਸੌ ਤੋਂ ਵੱਧ ਹੋਊ ਤਾਂ ਵੱਧ ਹੀ ਹੋਵੇ ਜੀ ਏਰੀਆ
ਜਿਵੇਂ ਅੱਜ ਸਵੇਰੇ ਮੇਰੇ ਕੋਲ ਇੱਕ ਬੰਦਾ ਆਇਆ ਸੀਗਾ, ਆਪਣਾ ਗੁਰਮੇਲ ਸਿੰਘ ਦਾ ਮੁੰਡਾ ਸੁਖਦੇਵ ਸਿੰਘ, ਉਹ ਕਹਿੰਦਾ ਅੱਜ ਸਵੇਰੇ ਮੇਰੇ ਪ- ਤਿੰਨ ਪਸ਼ੂਆਂ ਨੂੰ ਬਿਮਾਰੀ ਆਈ ਹੈ। ਆਈ ਜਾਂਦੀ ਹੈ ਜੀ, ਇਸ ਦਿਨੋਂ ਦਿਨ ਵਧੀ ਜਾਂਦਾ, ਇਹ ਰੁਕ ਨਹੀਂ ਰਿਹਾ ਕੰਮ।
ਵਧੀ ਜਾਂਦੀ ਹੈ ਜੀ।
ਹਾਂ, ਤੇ ਇਹਦਾ।
ਬਾਈ ਨੂੰ ਬਸ ਬਾਈ ਦੇ ਖੜੇ ਤੇ ਪੂਰੀ ਹੋ ਗਈ। ਤੁਹਾਨੂੰ ਤਾਂ ਇਹਨੂੰ ਬਾਹਲਾ ਹੀ ਚਿਰ ਹੋ ਗਿਆ। ਇੰਨਾ ਲੱਗੇ ਇਹਨਾਂ ਨੂੰ ਪੰਜ ਹੀ ਮਿੰਟ ਲੱਗੇ ਸਾਰੇ ਕੱਟੀ ਨੂੰ ਨਾ, ਪੰਜ ਹੀ ਮਿੰਟ ਲੱਗੇ ਸਾਰੇ। ਇਹ ਰਿੱਗ ਪਈ ਤੇ ਮੈਂ ਬਾਈ ਨੂੰ ਬੋਲ ਮਾਰਿਆ ਵੀ ਸਾਡੇ ਹੋਰ ਬੰਦਾ ਤਾਂ ਹੈ ਨਹੀਂ ਘਰੇ ਕੋਈ। ਤੇ ਬਾਈ ਇੱਥੇ ਆਉਂਦਾ ਗਿਆ ਤੇ ਇਹਨੇ ਸਿਰ ਮਾਰਿਆ ਧਰਤੀ ਨੂੰ ਕੱਟੀ ਨੂੰ। ਉਹ ਕਹਿੰਦਾ ਇੱਥੇ ਗਈ, ਉੱਥੇ ਰੁੜ ਕੇ ਇੱਥੇ ਆ ਗਈ।
ਪਹਿਲਾਂ ਬਿਮਾਰ ਸੀ?
ਨਾ ਨਾ, ਅੱਜ ਤੜਕੇ ਵੀ ਰੱਜ ਕੇ ਨਹੀਂ ਗਏ। ਹੁਣ ਦਾਣਾ ਵੀ ਜਿਹੜਾ ਪਾਇਆ ਸੀ ਆ ਥੂਲਾ ਵੇਚਦਾ ਸੀਗਾ, ਉਹ ਵੀ ਰੱਜ ਕੇ ਖਾਦਾ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਪਸ਼ੂਆਂ ਦੇ ਵਿੱਚ ਲਗਾਤਾਰ ਮੌਤ ਦਰ ਦਾ ਵਾਧਾ ਹੋ ਰਿਹਾ ਹੈਗਾ, ਕਿਸ ਤਰ੍ਹਾਂ ਦੇ ਹਾਲਾਤ ਨੇ? ਬਠਿੰਡਾ ਜ਼ਿਲ੍ਹਾ 'ਚ ਕਾਫੀ ਮਾਮਲੇ ਆ ਚੁੱਕੇ।
ਦੇਖੋ, ਪੂਰੇ ਜ਼ਿਲ੍ਹੇ ਵਿੱਚ ਨਹੀਂ ਹੈਗੀ ਇਸ ਤਰੀਕੇ ਮਾਮਲੇ। ਦੋ ਇੱਕ ਪਿੰਡ ਹੈਗੇ ਆ ਜਿੱਥੇ ਥੋੜਾ ਜਿਹਾ ਹਫਤਾ ਪਹਿਲਾਂ ਮੈਨੂੰ ਸੂਚ ਦਾ ਪਤਾ ਲੱਗਿਆ ਸੀ ਤੇ ਹੁਣ ਇੱਕ ਜਿਹੜਾ ਰਾਇਕੇ ਕਲਾਂ ਹੈ, ਉਹਦੀ ਇਨਫੋਰਮੇਸ਼ਨ ਮਿਲੀ ਹੈ। ਤੇ ਸੂਚ ਵਿੱਚ ਲਗਭਗ ਵੀਹ ਬਾਈ ਜਾਨਵਰਾਂ ਦੀ ਮੌਤ ਹੋਈ ਹੈ ਤੇ ਰਾਇਕੇ ਕਲਾਂ ਵਿੱਚ ਚੌਂਤੀ ਪੈਂਤੀ ਜਾਨਵਰਾਂ ਦੀ ਮੌਤ ਹੋਈ ਹੈ। ਤੇ ਇਹਦੇ ਵਿੱਚੋਂ ਪਹਿਲਾਂ ਇਹ ਸਸਪੈਕਟ ਕਰ ਰਹੇ ਸੀਗੇ ਕਿ ਹੈਮੋਰੇਜਿਕ ਸੈਪਟੀਸੀਮੀਆ ਹੈ, ਉਹਦੇ ਸੈਂਪਲਸ ਵੀ ਲਏ ਸੀਗੇ। ਤੇ ਮੈਂ ਜਿਹੜੀ ਆਪਣੀ ਯੂਨੀਵਰਸਿਟੀ ਦੇ ਕਾਲਜ ਇੱਥੇ ਹੈਗਾ ਵੈਟਨਰੀ ਦਾ ਰਾਮਪੁਰਾ ਫੁੱਲ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਉਹਨਾਂ ਨੇ ਆਪਣੀ ਟੀਮ ਵੀ ਭੇਜੀ ਸੀ, ਪਰ ਉਹਦੇ ਵਿੱਚ ਐਚ ਐਸ ਕਨਫਰਮ ਨਹੀਂ ਹੋਇਆ। ਤੇ ਹੁਣ ਜਿਹੜੇ ਹੈਗੇ ਆ ਕੁਝ ਕੇਸਿਸ ਵਿੱਚ, ਦੋ ਕੇਸਿਸ ਸੂਚ, ਦੋ ਕੇਸਿਸ ਇੱਥੇ ਉਹ ਐਫ ਐਮ ਡੀ ਜਿਹੜਾ ਹੈਗਾ ਉਹਦੀ ਡਾਇਗਨੋਸਿਸ ਹੋਈ ਹੈ, ਪਰ ਬਾਕੀ ਜਿਹੜੇ ਹੈਗੇ ਆ ਉਹ ਨਿਊਮੋਨਿਕ ਹੈ, ਤਾਂ ਉਹ ਐਫ ਐਮ ਡੀ ਦੇ ਨਾਲ ਉਹਦੇ ਜਿਹੜੇ ਬਾਕੀ ਲੱਛਣ ਹੈ ਉਹ ਮੈਚ ਨਹੀਂ ਕਰ ਰਹੇ। ਤੇ ਕੱਲ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਉਹ ਉੱਪਰੋਂ ਡਾਇਰੈਕਟੋਰੇਟ ਤੋਂ ਵੀ ਟੀਮ ਭੇਜੀ ਸੀਗੀ, ਜਲੰਧਰ ਤੋਂ ਵੀ ਟੀਮ ਆਈ ਹੈਗੀ ਹੈ, ਤੇ ਜਿਹੜਾ ਉਹਨਾਂ ਨੇ ਸੈਂਪਲਸ ਕਲੈਕਟ ਕੀਤੇ ਨੇ, ਤੇ ਮੈਂ ਇਹ ਸਮਝਦਾ ਕਿ ਉਹ ਜਲਦੀ ਹੀ ਉਹਦਾ ਕੋਈ ਜਿਹੜਾ ਡਾਇਗਨੋਸਿਸ ਹੈ ਉਹ ਇਨਸ਼ੋਰ ਕਰਾਂਗੇ ਕਿ ਜੀ ਫਾਈਨਲ ਡਾਇਗਨੋਸਿਸ ਕੀ ਬਣਦਾ ਹੈ। ਉਹਦੇ ਬੇਸਿਸ ਤੇ ਜਿਹੜਾ ਕਿਸਾਨਾਂ ਨੂੰ ਆਪਾਂ ਸੂਚਨਾ ਦੇਣੀ ਹੈ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਕਿਸ ਤਰੀਕੇ ਨਾਲ ਇਹਨੂੰ ਸਾਂਭਣਾ ਚਾਹੀਦਾ, ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ, ਜਾਗਰੂਕਤਾ ਕਰਾਂਗੇ।
ਪਸ਼ੂ ਪਾਲਣ ਦੇ ਜਿਹੜੇ ਮਾਲਕ ਨੇ, ਉਹਨਾਂ 'ਚ ਡਰ ਦਾ ਮਾਹੌਲ ਆ ਜੀ, ਕੋਈ ਹਦਾਇਤਾਂ ਦਿੱਤੀਆਂ ਗਈਆਂ ਹੋਣ ਪ੍ਰਸ਼ਾਸਨ ਵੱਲੋਂ?
ਦੇਖੋ, ਜਿਵੇਂ ਮੈਂ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਵਾਇਰਲ ਹੈ ਐਫ ਐਮ ਡੀ ਜਿਹੜਾ ਹੈਗਾ, ਦੋ ਦੋ ਕੇਸਿਸ ਜਿਹੜੇ ਆਪਣੇ ਆਏ ਨੇ ਉਹ ਦੋਨੋਂ ਐਫ ਐਮ ਡੀ ਦੇ ਹੈ, ਉਹ ਵਾਇਰਲ ਕੇਸਿਸ ਨੇ। ਤੇ ਮੂੰਹ ਖੁਰ ਦੀ ਬਿਮਾਰੀ ਜਿਵੇਂ ਆਪਾਂ ਸਾਰੇ ਹੀ ਮੰਨਦੇ ਹਾਂ, ਤੇ ਇਹਦੇ ਵਿੱਚ ਜਿਹੜਾ ਉਹਨਾਂ ਨੂੰ ਪਾਣੀ ਤੋਂ ਕਿਸ ਤਰੀਕੇ ਨਾਲ ਨਾਰਮਲੀ ਹਮ ਇਸਤੇਮਾਲ ਕਰਦੇ ਹੈ, ਕਿ ਕਿਹੜਾ ਕਿਹੜਾ ਕੈਮੀਕਲ ਆਪਾਂ ਯੂਜ਼ ਕਰਦੇ ਹਾਂ, ਤੇ ਮੈਡੀਸਨ ਨਾਰਮਲੀ ਆਪਾਂ ਐਂਟੀਬਾਇਓਟਿਕਸ ਬਹੁਤ ਘੱਟ ਦਿੰਦੇ ਨੇ ਸਿਰਫ ਸੈਕੰਡਰੀ ਇਨਫੈਕਸ਼ਨ ਨੂੰ ਪ੍ਰੋਵਾਈਡ ਕਰਨ ਦੇ ਲਈ। ਪਰ ਉਹ ਐਫ ਐਮ ਡੀ ਦੇ ਕੇਸਿਸ ਨੂੰ ਇਹ ਜਿਹੜੀ ਸਟ੍ਰੇਨ ਹੈ, ਇਹ ਕਹਿੰਦੇ ਕਿ ਮੋਸਟਲੀ ਇਹ ਹਾਰਟ ਰਿਲੇਟਡ ਸਟ੍ਰੇਨ ਹੈ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ, ਬਹੁਤ ਜਲਦੀ ਡੈਥ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪਸ ਵਿੱਚ ਜਾਨਵਰਾਂ ਦਾ ਮਿਕਸ ਹੋਣਾ ਜਿਹੜਾ ਹੈਗਾ, ਉਹ ਆਪਾਂ ਕੁਝ ਸਮੇਂ ਦੇ ਲਈ ਰੋਕ ਲਈਏ ਕਿ ਜ਼ਿਆਦਾ ਇੱਕ ਦੂਜੇ ਦੇ, ਇੱਕ ਪਿੰਡ ਦੇ ਜਾਨਵਰ ਦੂਜੇ ਪਿੰਡ ਵਿੱਚ ਨਾ ਜਾਣ, ਜਾਂ ਇੱਕ ਪਿੰਡ ਵਿੱਚ ਵੀ ਜਿੱਥੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਇਹਨੂੰ ਆਈਸੋਲੇਟ ਕਰ ਸਕਦੇ ਹਾਂ, ਉਸ ਸਮੇਂ ਦੇ ਲਈ, ਕੁਝ ਸਮੇਂ ਦੇ ਲਈ ਇਹਨੂੰ ਆਈਸੋਲੇਟ ਕਰੀਏ। ਜਿਵੇਂ ਜਿਵੇਂ ਸਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਮਿਲੂਗੀ ਕਿ ਕੌਣ ਸੀ ਵਾਲੀ ਜਿਹੜੀ ਹੈਗੀ ਹੈ ਬਿਮਾਰੀ ਹੈਗੀ ਹੈ ਐਕਚੁਅਲੀ, ਕਿਉਂਕਿ ਦੋ ਦੋ ਕੇਸਿਸ ਵਿੱਚ ਹੀ ਕਨਫਰਮ ਹੋਇਆ, ਬਾਕੀ ਵੀ ਸਿੰਪਟਮਸ ਹੀ ਡਿਫਰੈਂਟ ਹੈ, ਤੇ ਜਦ ਉਹ ਸਭ ਪਤਾ ਲੱਗ ਜਾਊਗਾ ਤਾਂ ਉਹਦੇ ਬਾਰੇ ਆਪਾਂ ਪ੍ਰੋਪਰ ਪ੍ਰੈਸ ਰਿਲੀਜ਼ ਕਰਕੇ ਸਾਰੇ ਕਿਸਾਨਾਂ ਨੂੰ ਵੀ ਜਾਗਰੂਕ ਕਰਾਂਗੇ।
Thank you.
Doctor ਸਾਹਿਬ, ਅ, ਬਠਿੰਡਾ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਜਿਹੜੀ ਆ ਪਸ਼ੂਆਂ ਦੀ ਬਿਮਾਰੀ ਜਿਹੜੀ ਆ ਨਵੀਂ ਆਈ ਆ, ਉਹ ਪਾਈ ਜਾ ਰਹੀ ਹੈ, ਲੇਕਿਨ ਅ, ਵੱਡੇ ਲੈਵਲ ਦੇ ਉੱਪਰ ਜਿਹੜਾ ਪਸ਼ੂ ਮਰ ਵੀ ਰਹੇ ਨੇ। ਕੀ ਬਿਮਾਰੀ ਹੈ ਜੀ ਉਹ, ਕੀ ਇਸ ਦੇ ਲਈ ਤੁਸੀਂ ਕਰ ਰਹੇ ਹੋ?
ਅ, ਬਠਿੰਡਾ ਜ਼ਿਲ੍ਹੇ ਦੇ ਵਿੱਚ ਦੋ ਪਿੰਡਾਂ ਤੋਂ ਬਿਮਾਰੀ ਰਿਪੋਰਟ ਹੋਈ ਹੈ। ਇੱਕ ਸੂਚ ਪਿੰਡ ਹੈ ਔਰ ਦੂਸਰਾ ਰਾਇਕੇ ਕਲਾਂ। ਜੋ ਸੂਚ ਪਿੰਡ ਦੇ ਵਿੱਚ ਹੈ, ਉੱਥੇ ਤਕਰੀਬਨ ਪੰਦਰਾਂ ਵੀਹ ਦਿਨਾਂ ਦੇ ਵਿੱਚ ਬਾਈ ਮੌਤਾਂ ਦੀ ਪੁਸ਼ਟੀ ਹੋਈ ਹੈ, ਅ, ਜਿਹੜੀਆਂ ਕਿ ਕਈ ਕਾਰਨਾਂ, ਵੱਖ-ਵੱਖ ਕਾਰਨਾਂ ਕਰਕੇ ਮਰ ਰਹੀਆਂ ਨੇ। ਉਹਦੇ ਵਿੱਚ ਨਾਈਟ੍ਰੇਟ ਪੁਆਇਜ਼ਨਿੰਗ ਵੀ ਹੈ ਔਰ ਨਮੋਨੀਆ ਵੀ ਹੈ ਔਰ ਜ਼ਿਆਦਾ ਬੁਖਾਰ ਅਤੇ ਹੋਰ ਲੱਛਣ ਵੀ ਹਨ। ਜੋ ਰਾਇਕੇ ਕਲਾਂ ਪਿੰਡ ਹੈ, ਉੱਥੇ ਪੰਦਰਾਂ ਦਿਨਾਂ ਦੇ ਵਿੱਚ ਤਕਰੀਬਨ ਛੱਤੀ ਮੌਤਾਂ ਦੀ ਪੁਸ਼ਟੀ ਹੋਈ ਹੈ, ਜਿਹਦੇ ਵਿੱਚੋਂ ਅਠਾਰਾਂ ਛੇ ਮਹੀਨਿਆਂ ਤੋਂ ਘੱਟ ਦੇ ਕਟਰੂ ਬਛਰੂ ਹਨ। ਉੱਥੇ ਵੀ ਪੱਠਿਆਂ ਦੇ ਵਿੱਚ ਨਾਈਟ੍ਰੇਟ ਪੁਆਇਜ਼ਨਿੰਗ ਆਈ ਹੈ ਔਰ ਸੈਂਪਲ ਅਸੀਂ ਦੋਨਾਂ ਥਾਵਾਂ ਦੇ ਹੀ ਭੇਜੇ ਹਨ, ਜੋ ਕਿ ਪੂਰੀ ਕਨਫਰਮੇਸ਼ਨ ਲੈਬਾਰਟਰੀ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਮੌਤ ਦਾ ਅਸਲੀ ਕਾਰਨ।
ਡਾਕਟਰ ਸਾਹਿਬ, ਇਹ ਕੋਈ ਵਾਇਰਸ ਹੈ ਜਾਂ ਕੀ ਹੈ ਕੋਈ?
ਅਤੇ ਉਹ ਲੈਬਾਰਟਰੀ ਕਨਫਰਮੇਸ਼ਨ ਬਾਅਦ ਤੋਂ ਹੀ ਅਸੀਂ ਪੁਸ਼ਟੀ ਕਰ ਸਕਦੇ ਹਾਂ, ਉਨਾ ਚਿਰ ਅਸੀਂ ਨਹੀਂ ਕਰ ਸਕਦੇ।
ਜਿਹੜਾ ਵੱਡੇ ਪਸ਼ੂਆਂ ਦੇ ਵਿੱਚ ਪ੍ਰੋਬਲਮ ਆਈ ਹੈ, ਮੂੰਹ ਖੁਰ ਦੀ ਪ੍ਰੋਬਲਮ ਵੀ ਸੀਗੀ ਪਹਿਲਾਂ, ਤਾਂ ਉਸੇ ਅਧੀਨ ਹੀ ਜਿਹੜਾ ਅਚਾਨਕ ਇੱਕਦਮ ਜਿਹੜਾ ਡੰਗਰ ਅਹ, ਉਹਨੂੰ ਹਾਰਟ ਫੇਲ ਹੋ ਜਾਂਦਾ ਉਸਦਾ।
ਇਹ ਪੋਸਟਮਾਰਟਮ ਕਰਨ ਤੋਂ ਉਪਰੰਤ ਹੀ ਕਹਿ ਸਕਦੇ ਹਾਂ ਅਸੀਂ।
ਓਨਾ ਚਿਰ ਅਸੀਂ ਨਹੀਂ ਕਹਿ ਸਕਦੇ ਕਿ ਮੌਤ ਹਾਰਟ ਫੇਲ ਹੋਣ ਕਾਰਨ ਹੋਈ ਹੈ ਜਾਂ ਕਿਸ ਕਾਰਨ ਹੋਈ ਹੈ, ਕਿਉਂਕਿ ਜੋ ਰਾਇਕੇ ਕਲਾਂ ਦੇ ਵਿੱਚ ਹੋਇਆ ਉਹਦੇ ਵਿੱਚੋਂ ਅਠਾਰਾਂ ਜਾਨਵਰ ਛੇ ਛੇ ਮਹੀਨੇ ਦੀ ਉਮਰ ਤੋਂ ਘੱਟ ਦੇ ਨੇ, ਉਹ ਜ਼ਿਆਦਾ ਠੰਡ ਕਾਰਨ ਵੀ ਵਿੱਚ ਮੌਤਾਂ ਹੋ ਰਹੀਆਂ ਨੇ ਔਰ ਉਹ ਪੰਦਰਾਂ ਦਿਨਾਂ 'ਚ ਮੌਤਾਂ ਹੋਈਆਂ ਨੇ। ਕੁਛ ਨੋਰਮਲੀ ਠੰਡ ਕਾਰਨ ਜਾਂ ਨਾਈਟ੍ਰੇਟ ਪੁਆਇਜ਼ਨਿੰਗ ਕਾਰਨ ਜਾਂ ਕਮਜ਼ੋਰੀ ਕਾਰਨ ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਆ, ਨਮੂਨੀਆ ਵੀ ਹੋ ਸਕਦਾ।
ਨਮੂਨੀਆ ਵੀ ਹੋ ਸਕਦਾ ਹੈ।
ਉਹ ਸਾਰੀਆਂ ਮਿਲਾ ਕੇ ਇੰਨੀਆਂ ਸਾਡੇ ਕੋਲ ਜੋ ਪੁਸ਼ਟੀ ਹੋਈ ਹੈ।
ਫਿਰ ਤੁਹਾਨੂੰ ਜਿਹੜੀਆਂ ਬਾਹਰ ਦੀਆਂ ਟੀਮਾਂ, ਜਿਵੇਂ ਜਲੰਧਰ ਦੀ ਟੀਮ ਇੱਥੇ ਆਈ ਹੋਈ ਹੈ ਜਾਂ ਤੁਹਾਡੀਆਂ ਟੀਮਾਂ ਨੇ, ਉਹ ਕਿੰਨਾ ਕੁ ਅਹ, ਜਿਹੜਾ ਸੈਂਪਲਿੰਗ ਲੈ ਰਹੀਆਂ ਜਾਂ ਹੁਣ ਤੱਕ ਕੀ ਕੁਝ ਸਾਹਮਣੇ ਕੁਛ ਆਇਆ?
ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਦਿਨ ਰਾਤ ਕੰਮ 'ਤੇ ਲੱਗੀਆਂ ਹੋਈਆਂ ਪਸ਼ੂ ਪਾਲਕਾਂ ਨੂੰ ਜਾਗਰੂਕ ਕਰਨ ਲਈ ਔਰ ਉਹਨਾਂ ਦੇ ਇਲਾਜ ਲਈ। ਔਰ ਜੋ ਜਲੰਧਰ ਤੋਂ ਟੀਮ ਆਈ ਹੈ ਉਹ ਸੈਂਪਲ ਲੈਣ ਔਰ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਆਈ ਸੀ। ਕੱਲ੍ਹ ਦੋਨਾਂ ਪਿੰਡਾਂ ਦਾ ਵਿਜ਼ਿਟ ਕੀਤਾ ਉਹਨਾਂ ਨੇ ਔਰ Chandigarh ਤੋਂ ਵੀ ਟੀਮ ਰਿਪੋਰਟਿੰਗ ਪ੍ਰੋਪਰ ਕਰਨ ਲਈ ਆਈ ਸੀ, ਉਹਨਾਂ ਨੇ ਵੀ ਦੋਨਾਂ ਪਿੰਡਾਂ ਦਾ ਪ੍ਰੋਪਰ ਦੌਰਾ ਕੀਤਾ।
ਹਜੇ ਤੱਕ ਹੁਣ ਤੱਕ ਕੀ ਸਾਹਮਣੇ ਆਇਆ ਜੀ ਕੁਛ?
ਹੁਣ ਤੱਕ ਸੈਂਪਲ ਜੋ ਭੇਜੇ ਗਏ ਨੇ ਉਹ ਹਾਲੇ ਰਿਪੋਰਟ ਸਾਡੇ ਕੋਲ ਨਹੀਂ ਆਈ, ਅਤੇ ਉਹਦੇ ਵਿੱਚ ਜੋ ਕਨਫਰਮ ਹੋਇਆ ਉਹਦੇ ਵਿੱਚ ਨਮੂਨੀਆ ਅਤੇ ਨਾਈਟ੍ਰੇਟ ਪੁਆਇਜ਼ਨਿੰਗ ਇਹ ਤਾਂ ਪੱਕਾ ਹਰ ਸਾਰੇ ਪੱਠਿਆਂ 'ਚ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਟਰੈਂਡ ਹੈਗਾ, ਇੱਕ ਤਾਂ ਅਜੇ ਤੱਕ ਮੀਂਹ ਨਹੀਂ ਪਿਆ, ਇੱਕ ਯੂਰੀਆ ਥੋੜ੍ਹੀ ਜ਼ਿਆਦਾ ਵਰਤੋਂ ਜਿਹੜੇ ਕਰ ਰਹੇ ਹੈ ਹਰੇ ਪੱਠਿਆਂ ਦੇ ਵਿੱਚ ਕਿਸਾਨ, ਉਹਨਾਂ ਨਾਈਟ੍ਰੇਟ ਪੁਆਇਜ਼ਨਿੰਗ ਦੀ ਸੰਭਾਵਨਾ ਜ਼ਿਆਦਾ ਵੱਧ ਜਾਂਦੀ ਹੈ।
ਕੀ ਕਾਰਨ ਹੈ ਜੀ?
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਿਸਾਨਾਂ ਨੂੰ ਅਪੀਲ ਵੀ ਕਰਦਾ ਕਿ ਉਹ ਯੂਰੀਆ ਦੀ ਵਰਤੋਂ ਘੱਟ ਤੋਂ ਘੱਟ ਕਰਨ।
ਘਰੇਲੂ ਜਿਹੜੀ ਆਪਣੀ ਖਾਦ ਹੈ ਉਹਨੂੰ ਇਸਤੇਮਾਲ ਕਰਨਾ, ਰੂੜੀਆਂ ਦੀ ਹੈ,
ਹਾਂਜੀ ਹਾਂਜੀ, ਰੂੜੀ ਦੀ ਖਾਦ ਦਾ ਜ਼ਿਆਦਾ ਇਸਤੇਮਾਲ ਕਰਨ ਔਰ ਯੂਰੀਆ ਦੀ ਮਾਤਰਾ ਬਿਲਕੁਲ ਘਟਾ ਦੇਣ।
ਨਹੀਂ ਪ੍ਰੋਬਲਮ ਹੋਰ ਵਧੇਗੀ।
ਹਾਂਜੀ ਹਾਂਜੀ, ਕਿਉਂਕਿ ਨਾਈਟ੍ਰੇਟ ਪੁਆਇਜ਼ਨਿੰਗ ਇੱਕ ਐਸੀ ਸਮੱਸਿਆ ਹੈ ਜਿਹਨੂੰ ਕੰਟਰੋਲ ਕਰਨਾ ਬਹੁਤ ਔਖਾ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਲਈ ਰਿਪੋਰਟ।